ਦੋਨੇ ਹੱਥ ਲੱਡੂ ਰੱਖਣਾ ਨਾ, ਤਾਂ ਵੋਟ ਪਾਉਣ ਵੇਲੇ ਦੋ ਗੱਲਾਂ ਦਾ ਖਿਆਲ ਰੱਖ ਲਿਓ ਕਿ ਜਿਹਨੂੰ ਵੋਟ ਪਾਉਣੇ ਹੋ, ਜਾਂ ਤਾਂ ਉਹਦੀ ਸੈਂਟਰ ਦੇ ਵਿੱਚ ਸਰਕਾਰ ਹੋਵੇ ਜਾਂ ਉਹਦੀ ਭਾਈਵਾਲ ਪਾਰਟੀ ਦੀ ਸੈਂਟਰ 'ਚ ਸਰਕਾਰ ਹੋਵੇ, ਤਾਂ ਚੁਣਿਆ ਹੋਇਆ ਤੁਹਾਡਾ ਐਮਪੀ ਤੁਹਾਡਾ ਕੁਝ ਸਵਾਰ ਸਕਦਾ। ਜਾਂ ਫਿਰ ਜਿਹੜਾ ਐਮਪੀ ਚੁਣ ਰਹੇ ਹੋ ਉਸ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਜਿੱਥੇ ਅੱਜ ਆਪ ਦੀ ਸਰਕਾਰ ਕਾਬਜ਼ ਆ। ਤੇ ਬਠਿੰਡੇ ਵਾਲੋ, ਜੇ ਦੋਨੇ ਹੱਥ ਲੱਡੂ ਰੱਖਣਾ ਨਾ, ਤਾਂ ਫਿਰ ਵੋਟ ਪਾਉਣ ਵੇਲੇ ਧਿਆਨ 'ਚ ਰੱਖ ਲਿਓ ਸੈਂਟਰ 'ਚ ਭਾਈਵਾਲ ਕਿਹਦੀ ਸਰਕਾਰ ਬਣਨ ਜਾ ਰਹੀ ਆ, ਇੰਡੀਆ ਗਠਬੰਧਨ ਦੀ, ਜਿਹਦੀ ਭਾਈਵਾਲ ਆਪ ਵੀ ਹੈਗੀ ਆ ਤੇ ਕਾਂਗਰਸ ਵੀ ਹੈਗੀ ਆ। ਪਰ ਦੂਜੇ ਪਾਸੇ ਦੇਖੀਏ ਸੂਬੇ 'ਚ ਸਰਕਾਰ ਕਿਹਦੀ ਆ? ਸੂਬੇ 'ਚ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹਦੇ ਵੱਲੋਂ ਜਗਦੇਵ ਸਿੰਘ ਖੁੱਡੀਆਂ ਵਰਗੇ ਪੰਥਕ ਸ਼ਖਸੀਅਤ ਦੇ ਫਰਜ਼ੰਦ ਗੁਰਮੀਤ ਸਿੰਘ ਖੁੱਡੀਆਂ ਖੜੇ ਕੀਤੇ ਗਏ ਆ। ਤੇ ਜੇ ਵੋਟ ਗੁਰਮੀਤ ਸਿੰਘ ਖੁੱਡੀਆਂ ਨੂੰ ਪਾਉਂਗੇ ਤਾਂ ਦੋਨੇ ਹੱਥ ਲੱਡੂ ਰਹਿੰਦਾ। ਤੇ ਜੇ ਕਿਤੇ ਗਲਤੀ ਨਾਲ ਤੁਸੀਂ ਪੰਥ ਦੇ ਦੋਖੀਆਂ ਨੂੰ, ਗੋਲਕ ਚੋਰਾਂ ਨੂੰ, ਗੁਰਬਾਣੀ ਦਾ ਮੁੱਲ ਵੱਟਣ ਵਾਲਿਆਂ ਨੂੰ, ਸ਼ਹੀਦ ਸਿੰਘਾਂ ਦੇ ਸਿਰ ਤੇ ਕੁਰਸੀਆਂ ਡਾਹ ਕੇ ਰਾਜ ਕਰਨ ਵਾਲਿਆਂ ਨੂੰ, ਬੇਦਾਵਾ ਦੇਣ ਵਾਲਿਆਂ ਨੂੰ ਤੇ ਡੇਰਾਵਾਦ ਲਿਆਉਣ ਵਾਲਿਆਂ ਨੂੰ ਤੇ ਫਖਰੇ ਕੌਮ ਲੈ ਕੇ ਕੌਮ ਦੀ ਪਿੱਠ 'ਚ ਛੁਰਾ ਮਾਰਨ ਵਾਲਿਆਂ ਨੂੰ ਵੋਟ ਪਾਉਂਗੇ ਤਾਂ ਹੱਥ ਪੱਲੇ ਕੁਛ ਨਹੀਂ ਆਉਣਾ, ਨਾਲੇ ਬੇਗੈਰਤੇ, ਬੇਅਣਖੇ ਤੇ ਪੰਥ ਦੇ ਦੋਖੀ ਵੱਜੋਗੇ। ਤੇ ਸੁਖਬੀਰ ਬਾਦਲ ਪਹਿਲਾਂ ਹੀ ਕਹਿ ਚੁੱਕਿਆ ਵੀ ਨਾ ਤਾਂ ਅਸੀਂ ਇੰਡੀਆ ਗਠਬੰਧਨ ਦਾ ਹਿੱਸਾ ਬਣੀਏ, ਨਾ ਐਨਡੀਏ ਦਾ ਹਿੱਸਾ ਬਣੀਏ। ਤੇ ਸੂਬੇ 'ਚੋਂ ਪਹਿਲਾਂ ਹੀ ਪੱਤਾ ਤੁਸੀਂ ਸਾਫ਼ ਕਰ ਚੁੱਕੇ ਹੋ ਇਹਨਾਂ ਦਾ। ਇਸ ਕਰਕੇ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਸੋਚ ਜ਼ਰੂਰ ਲਿਓ। ਤੇ ਨੰਨ੍ਹੀ ਛਾਂ ਤੋਂ ਨਿਮਾਣੀ ਸੇਵਾਦਾਰ ਬਣਨ ਦਾ ਜਿਹੜਾ ਸਫ਼ਰ ਹੈ ਇਹਨਾਂ ਦਾ, ਉਹ ਵੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛਾਂਗਿਆ, ਤਾਂ ਹੀ ਫਿਰ ਛਾਂ ਖਤਮ ਹੋ ਗਈ ਤੇ ਹੁਣ ਨਿਮਾਣੇ ਬਣੇ ਤੁਰੇ ਫਿਰਦੇ ਆ। ਕਿਤੇ ਭੁਲੇਖੇ ਇਹਨਾਂ ਦੀ ਝੋਲੀ ਖੈਰ ਨਾ ਪਾ ਬੈਠੇ ਹੋ। ਤੇ ਦੂਜਾ ਅਹਿਮ ਸੁਨੇਹਾ ਦੋਸਤੋ ਤੁਹਾਡੇ ਵਾਸਤੇ, ਸਾਰੇ ਭਰਾਵਾਂ ਵਾਸਤੇ, ਕਿ ਜੇ ਆਪਣੀ ਮਾਂ ਨੂੰ ਪਿਆਰ ਕਰਦੇ ਹੋ, ਮੇਰਾ ਮਤਲਬ ਕੀ ਹੈ ਕਿ ਜੇ ਮਾਂ ਬੋਲੀ ਨੂੰ, ਪੰਜਾਬੀ ਨੂੰ ਪਿਆਰ ਕਰਦੇ ਹੋ, ਤਾਂ ਜਿੰਨੇ ਭਰਾ ਵੀ ਵੋਟ ਪਾਉਣ ਜਾਓਗੇ, ਉਹ ਸਾਰੇ ਭਰਾ ਉੱਥੇ ਜਿਹੜੇ ਦਸਤਖਤ ਕਰਨੇ ਆ ਨਾ, ਉਹ ਦਸਤਖਤ ਯਾਰ ਪੰਜਾਬੀ 'ਚ ਕਰਕੇ ਆਇਓ, ਜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ। ਇਹ ਸੁਨੇਹਾ ਵੀ ਹਰ ਵੀਰ ਤੱਕ, ਹਰ ਵੋਟਰ ਤੱਕ ਪਹੁੰਚਦਾ ਕਰਨ ਵਾਸਤੇ ਵੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਅਸੀਂ ਆਪਣੀ ਮਾਂ ਬੋਲੀ ਪ੍ਰਤੀ ਵੀ ਆਪਣਾ ਬਣਦਾ ਫਰਜ਼ ਨਿਭਾ ਸਕੀਏ।